ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਹਾਣੀ ਪੜਾਂਗੇ ਬਾਬਾ ਬੋਹੜ। ਠੀਕ ਹੈ, ਸ਼ੁਰੂ ਕਰਦੇ ਹਾਂ ਬੇਟਾ ਅੱਜ ਦੀ ਵੀਡੀਓ। ਅੱਜ ਕੁਝ ਲੋਕ ਜੰਗਲ ਵਿੱਚ ਆਏ। ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਸ ਰੁੱਖ ਨੂੰ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰੱਖਤ ਨੂੰ ਆਰੇ ਨਾਲ ਕੱਟ ਕੇ ਇੱਕ ਵੱਡੀ ਗੱਡੀ ਵਿੱਚ ਲੱਦ ਲਿਆ। ਸਾਰੇ ਜਾਨਵਰ ਰੋਂਦੇ ਹੋਏ ਗੱਡੀ ਦੇ ਪਿੱਛੇ ਕਾਫ਼ੀ ਦੂਰ ਤੱਕ ਭੱਜਦੇ ਰਹੇ। ਹਜ਼ਾਰਾਂ ਪਸ਼ੂ ਪੰਛੀ ਬੇਘਰ ਹੋ ਗਏ। ਕਈ ਪਸ਼ੂਆਂ ਦਾ ਭੋਜਨ ਅਤੇ ਛਾਂ ਵੀ ਖੋਹ ਲਈ ਗਈ। ਸਾਰੀ ਗਰਮੀ ਇਸੇ ਉਦਾਸੀ ਤੇ ਗਮ ਵਿੱਚ ਲੰਘ ਗਈ। ਫਿਰ ਮੀਂਹ ਆ ਗਿਆ। ਸਾਰਿਆਂ ਨੇ ਨਵੇਂ ਘਰ ਲੱਭ ਲਏ ਅਤੇ ਰਹਿਣ ਲੱਗ ਪਏ। ਇੱਕ ਦਿਨ ਸਵੇਰੇ ਇੱਕ ਪੰਛੀ ਬਾਬੇ ਕੋਲ ਆਇਆ। ਉਹ ਖੁਸ਼ੀ ਨਾਲ ਚਹਿਕਣ ਲੱਗਾ, "ਬਾਬਾ ਵਾਪਸ ਆ ਗਿਆ, ਸਾਡਾ ਬਾਬਾ ਵਾਪਸ ਆ ਗਿਆ।" ਉਸ ਦੀ ਆਵਾਜ਼ ਸੁਣ ਕੇ ਸਾਰੇ ਇਕੱਠੇ ਹੋ ਗਏ। ਸਾਰਿਆਂ ਨੇ ਦੇਖਿਆ ਕਿ ਬੋਹੜ ਬਾਬੇ ਦੀਆਂ ਜੜ੍ਹਾਂ ਵਿੱਚੋਂ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਕਰਦੇ ਹਾਂ ਬੇਟਾ ਇਸ ਦਾ ਪਾਠ ਆਧਾਰਿਤ ਅਭਿਆਸ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦਿਓ। ਕੁਝ ਲੋਕਾਂ ਨੇ ਜੰਗਲ ਵਿੱਚ ਆ ਕੇ ਕੀ ਕੀਤਾ? ਉੱਤਰ ਹੈ ਇਸ ਦਾ, ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਅਗਲਾ ਪ੍ਰਸ਼ਨ ਹੈ, ਰੁੱਖ ਨੂੰ ਸਾਰੇ ਕੀ ਕਹਿ ਕੇ ਬੁਲਾਉਂਦੇ ਸਨ? ਉੱਤਰ, ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਪ੍ਰਸ਼ਨ ਨੰਬਰ 3, ਲੱਕੜਹਾਰੇ ਨੇ ਦਰੱਖਤ ਨੂੰ ਕਿਸ ਨਾਲ ਕੱਟਿਆ? ਉੱਤਰ ਹੈ, ਲੱਕੜਹਾਰੇ ਨੇ ਦਰੱਖਤ ਨੂੰ ਆਰੇ ਨਾਲ ਕੱਟਿਆ। ਨੰਬਰ 2, ਮਿਲਾਨ ਕਰਨੇ ਹੈ ਬੇਟਾ। ਜੰਗਲ ਦੇ ਨਾਲ ਹਰਿਆਲੀ ਹੈ, ਆਰਾ ਲੱਕੜਹਾਰਾ, ਜੜ੍ਹ ਬੂਟਾ, ਰਾਤ ਹਨੇਰਾ। ਸਹੀ ਗਲਤ ਚੁਣੋ। ਬਹੁਤ ਲੋਕ ਜੰਗਲ ਵਿੱਚ ਆਏ, ਇਹ ਗਲਤ ਹੈ। ਹਜ਼ਾਰਾਂ ਪਸ਼ੂ ਪੰਛੀ ਬੇਘਰ ਹੋ ਗਏ, ਇਹ ਸਹੀ ਹੈ। ਫਿਰ ਮੀਂਹ ਆ ਗਿਆ, ਇਹ ਵੀ ਸਹੀ ਹੈ। ਜੰਗਲ ਵਿੱਚ ਗਮੀ ਦੀ ਲਹਿਰ ਦੌੜ ਗਈ, ਗਲਤ ਹੈ। ਨੰਬਰ 4, ਕਹਾਣੀ ਵਿੱਚੋਂ ਹੋੜਾ ਵਾਲੇ ਸ਼ਬਦ ਚੁਣੋ। ਲੋਕ, ਤੋਂ, ਬੋਹੜ, ਛੋਟਾ, ਭੋਜਨ, ਕੋਲ, ਹੋ, ਖੋਹ, ਰੋਂਦੇ। ਅੱਗੇ ਬੇਟਾ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਨੰਬਰ 1 ਹੈ, ਦਰੱਖਤ ਅਤੇ ਚਿੜੀ ਗੱਲ ਕਰ ਰਹੇ ਸਨ। ਨੰਬਰ 2, ਦਰੱਖਤ ਦੇ ਚਸ਼ਮਾ ਗਿਆ ਹੋਇਆ ਸੀ। ਅੱਗੇ ਬੇਟਾ ਅਗਲਾ ਗਾ, ਹਵਾਈ ਜਹਾਜ਼ ਕਿਵੇਂ ਉੱਡਦਾ ਹੈ? ਹੁਣ ਇਹ ਪੜ੍ਹਦੇ ਹਾਂ ਅਸੀਂ। ਇੱਕ ਦਿਨ ਵਿਗਿਆਨ ਦੀ ਜਮਾਤ ਦੌਰਾਨ ਸਰਲਾ ਬਾਰੀ 'ਚੋਂ ਬਾਹਰ ਆਕਾਸ਼ ਵਿੱਚ ਖੰਭ ਫੈਲਾਏ ਉੱਡਦੀ ਇੱਲ ਨੂੰ ਦੇਖ ਰਹੀ ਸੀ। ਉਹ ਕਿੰਨੀ ਖੁਸ਼ ਹੋਣੀ ਏ। ਸਰਲਾ ਨੂੰ ਹਵਾਈ ਜਹਾਜ਼ ਨੂੰ ਉੱਡਦਿਆਂ ਦੇਖਣਾ ਵੀ ਬੜਾ ਪਸੰਦ ਸੀ।
ਸੁਣ, ਤੇਰਾ ਨਾਂ ਕੀ ਹੈ? ਕੀ ਤੈਨੂੰ ਬੋਰਡ ਉੱਤੇ ਧਿਆਨ ਨਹੀਂ ਦੇਣਾ ਚਾਹੀਦਾ? ਜਮਾਤ ਵਿੱਚ ਪੜ੍ਹਾ ਰਹੀ ਅਧਿਆਪਕਾ ਨੇ ਕਿਹਾ। ਸਰਲਾ ਘਬਰਾ ਕੇ ਖੜ੍ਹੀ ਹੋ ਗਈ ਅਤੇ ਬੋਲੀ, "ਸੌਰੀ ਮੈਡਮ, ਮਾਫ਼ ਕਰ ਦਿਓ, ਮੈਂ ਇੱਲ ਨੂੰ ਦੇਖ ਰਹੀ ਸੀ। ਕਾਸ਼ ਅਸੀਂ ਵੀ ਪੰਛੀਆਂ ਵਾਂਗ ਉੱਡ ਸਕਦੇ, ਜਾਂ ਫਿਰ ਹਵਾਈ ਜਹਾਜ਼ ਦੀ ਤਰ੍ਹਾਂ। ਤੇਰਾ ਨਾਂ ਕੀ ਹੈ, ਸਰਲਾ? ਸਰਲਾ। ਹਵਾਈ ਜਹਾਜ਼ ਬਹੁਤ ਵੱਡੇ ਅਤੇ ਬਹੁਤ ਭਾਰੀ ਹੁੰਦੇ ਹਨ। ਉਹਨਾਂ ਦੇ ਦੋਵਾਂ ਕਿਨਾਰਿਆਂ ਉੱਤੇ ਪੰਛੀਆਂ ਦੀ ਤਰ੍ਹਾਂ ਖੰਭ ਬਣੇ ਹੁੰਦੇ ਹਨ। ਪੰਛੀ ਉੱਡਦੇ ਸਮੇਂ ਆਪਣੇ ਖੰਭ ਫੜਫੜਾਉਂਦੇ ਹਨ, ਪਰ ਅਸੀਂ ਲੋਕਾਂ ਨੇ ਹਵਾਈ ਜਹਾਜ਼ ਦੇ ਖੰਭਾਂ ਨੂੰ ਫੜਫੜਾਉਂਦੇ ਹੋਏ ਕਦੇ ਨਹੀਂ ਵੇਖਿਆ। ਮੈਡਮ ਨੇ ਸਮਝਾਉਂਦਿਆਂ ਕਿਹਾ। ਫਿਰ ਉਹ ਉੱਡਦੇ ਕਿਵੇਂ ਨੇ? ਸਰਲਾ ਨੇ ਉਤਸੁਕਤਾ ਨਾਲ ਪੁੱਛਿਆ। ਜਦੋਂ ਜਹਾਜ਼ ਦਾ ਇੰਜਣ ਬਾਲਣ ਨੂੰ ਬਾਲਦਾ ਹੈ ਤਾਂ ਉਹ ਬਹੁਤ ਤੇਜ਼ ਹੀ ਗਤੀ ਨਾਲ ਗਰਮ ਗੈਸਾਂ ਛੱਡਦਾ ਹੈ। ਇਸ ਨਾਲ ਇੰਜਣ ਦੇ ਪਿੱਛੇ ਹਵਾ ਦਾ ਦਬਾਅ ਬਣਦਾ ਹੈ। ਇਸ ਨਾਲ ਜਹਾਜ਼ ਅੱਗੇ ਵਧਦਾ ਹੈ। ਹਵਾ ਜਹਾਜ਼ ਦੇ ਖੰਭਾਂ ਦੇ ਉੱਪਰ ਅਤੇ ਅੰਦਰ ਵਗਦੀ ਹੈ, ਜੋ ਪੰਛੀ ਦੇ ਖੰਭ ਵਾਂਗ ਹੁੰਦੇ ਹਨ। ਇਸ ਦਬਾਅ ਨਾਲ ਹੀ ਜਹਾਜ਼ ਉੱਪਰ ਉੱਠਦੇ ਹਨ। ਜਹਾਜ਼ਾਂ ਨੂੰ ਉਡਾਣ ਭਰਨ ਅਤੇ ਉਤਰਨ ਲਈ ਇੱਕ ਵੱਡੀ ਲੰਮੀ ਸੜਕ ਦੀ ਲੋੜ ਹੁੰਦੀ ਹੈ। ਇਹਨਾਂ ਲੰਮੀਆਂ ਸੜਕਾਂ ਨੂੰ ਰਨਵੇ ਕਹਿੰਦੇ ਹਨ। ਜਹਾਜ਼ ਨੂੰ ਉਡਾਣ ਭਰਨ ਅਤੇ ਉਤਰਨ ਪਹਿਲਾਂ ਰਨਵੇ ਉੱਤੇ ਬਹੁਤ ਹੀ ਤੇਜ਼ ਗਤੀ ਨਾਲ ਦੌੜਨਾ ਪੈਂਦਾ ਹੈ। ਹਵਾ ਵਿੱਚ ਉੱਪਰ ਉੱਠਣ ਦੇ ਲਈ ਜਹਾਜ਼ ਨੂੰ ਬਹੁਤ ਹੀ ਤੇਜ਼ ਗਤੀ ਦੀ ਲੋੜ ਹੁੰਦੀ ਹੈ। ਰਨਵੇ ਹਵਾਈ ਅੱਡੇ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਜੋ ਹਵਾਈ ਜਹਾਜ਼ਾਂ ਨੂੰ ਆਪਣੀ ਗਤੀ ਵਧਾਉਣ ਲਈ ਕਾਫੀ ਸਮਾਂ ਦਿੰਦਾ ਹੈ। ਅੱਗੇ ਬੇਟਾ ਪਾਠ ਅਭਿਆਸ ਏ ਈ ਈ ਲਗਾ ਮਾਤਰਾ ਵਾਲੇ ਸ਼ਬਦ ਲਿਖਣੇ ਨੇ, ਸਿਹਾਰੀ ਵਾਲੇ, ਲਾਵੇਂ ਵਾਲੇ ਤੇ ਬਿਹਾਰੀ ਵਾਲੇ। ਇੱਕ ਦਿਨ, ਵਿਗਿਆਨ ਦੀ, ਬਾਰੀ, ਇੱਲ, ਕਿੰਨੀ, ਦੇਖਣਾ, ਨਹੀਂ, ਧਿਆਨ ਦੇਣ। ਨੰਬਰ 2, ਸਹੀ ਤਸਵੀਰ ਨਾਲ ਮਿਲਾਨ ਕਰਨੇ ਹੈ। ਇਹ ਹਵਾਈ ਜਹਾਜ਼ ਬੇਟਾ ਤੁਹਾਡੇ ਸਾਹਮਣੇ ਇਹਦੇ ਬੁੱਕ ਦੇ ਵਿੱਚ ਪਿਕਚਰ ਦਿੱਤੀ ਹੋਣੀ ਹੈ, ਠੀਕ ਹੈ। ਹਵਾਈ ਜਹਾਜ਼ ਨੂੰ ਹਵਾਈ ਜਹਾਜ਼ ਦੀ ਪਿਕਚਰ ਨਾਲ ਮਿਲਾਨ ਕਰਨਾ ਹੈ। ਸਮੁੰਦਰੀ ਜਹਾਜ਼ ਸਮੁੰਦਰੀ ਜਹਾਜ਼ ਨਾਲ, ਲੜਾਕੂ ਨਾਲ ਲੜਾਕੂ ਜਹਾਜ਼ ਦੀ ਪਿਕਚਰ ਨਾਲ ਮਿਲਾਨ ਕਰਨਾ ਹੈ। ਪੁਲਾੜੀ ਜਹਾਜ਼ ਇਹਦੇ ਸਾਹਮਣੇ ਦੀ ਪਿਕਚਰ ਨਾਲ ਮਿਲਾਨ ਕਰਨਾ ਹੈ। ਅੱਗੇ ਨਿਰਾਰਥਕ ਸ਼ਬਦ ਉੱਤੇ ਗੋਲਾ ਲਾਉਣਾ। ਨਿਰਾਰਥਕ ਸ਼ਬਦ ਹੁੰਦੇ ਆ ਬੇਟਾ ਜਿਹਦਾ ਕੋਈ ਅਰਥ ਨਾ ਹੋਵੇ। ਜਿਵੇਂ ਜਹਾਜ਼ ਸ਼ਬਦ ਦਾ ਵੀ ਅਰਥ ਹੈ, ਆਕਾਸ਼ ਦਾ ਵੀ ਅਰਥ ਹੈ, ਉਡਾਨ ਸ਼ਬਦ ਦਾ ਵੀ ਅਰਥ ਹੈ। ਜਹੂਜ ਦਾ ਕੋਈ ਅਰਥ ਨਹੀਂ, ਇਸ ਕਰਕੇ ਇਹ ਨਿਰਾਰਥਕ ਸ਼ਬਦ ਹੈ। ਤਾਂ ਇਸ ਅਸੀਂ ਨਿਰਾਰਥਕ ਜਿਹੜਾ ਸ਼ਬਦ ਹੈ ਜਹੂਜ ਤੇ ਚੱਕਰ ਲਾਵਾਂਗੇ। ਅੱਗੇ ਨੰਬਰ 4, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦਿਓ। ਵਿਗਿਆਨ ਦੀ ਜਮਾਤ ਦੌਰਾਨ ਸਰਲਾ ਬਾਰੀ ਵਿੱਚੋਂ ਕੀ ਦੇਖ ਰਹੀ ਸੀ?
ਉੱਤਰ ਹੈ, ਵਿਗਿਆਨ ਦੀ ਜਮਾਤ ਦੌਰਾਨ ਸਰਲਾ ਬਾਰੀ ਵਿੱਚੋਂ ਹਵਾਈ ਜਹਾਜ਼ ਦੇਖ ਰਹੀ ਸੀ। ਹਵਾਈ ਜਹਾਜ਼ ਕਿਸ ਤਰ੍ਹਾਂ ਦੇ ਹੁੰਦੇ ਹਨ? ਹਵਾਈ ਅੱਡੇ ਉੱਤੇ ਲੰਮੀ ਸੜਕ ਨੂੰ ਕੀ ਕਹਿੰਦੇ ਹਨ? ਰਨਵੇ। ਨੰਬਰ 5, ਕਹਾਣੀ ਵਿੱਚੋਂ ਦੁਲਾਵਾਂ ਵਾਲੇ ਸ਼ਬਦ ਚੁਣਨੇ ਨੇ। ਮੈਡਮ, ਫੈਲਾਉਂਦੇ, ਤੈਨੂੰ, ਗੈਸਾਂ, ਪੈਦਾ। ਠੀਕ ਹੈ। ਅੱਗੇ ਬੇਟਾ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਦੇਖੋ, ਨੀਚੇ ਕੀਤਾ ਹੋਇਆ। ਲੜਕੀ ਹਵਾਈ ਜਹਾਜ਼ ਨੂੰ ਦੇਖ ਕੇ ਖੁਸ਼ ਹੋ ਰਹੀ ਹੈ। ਹਵਾਈ ਜਹਾਜ਼ ਦੇ ਖੰਭਾਂ ਪੰਛੀ ਦੇ ਖੰਭ ਵਾਂਗ, ਜਮਾਂ ਪੰਛੀ ਦੇ ਖੰਭ ਵਾਂਗ ਲੱਗਦੇ ਹਨ। ਇਹ ਸੀ ਬੇਟਾ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।